ਮੇਰੀ ਸਰਕਾਰ, ਮੇਰੇ ਮਾਲਿਕ ਮੌਲਾ ਖੁਦਾਵੰਦ ਕਰੀਮ, ਮੇਰੇ ਪੀਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਮੇਰੇ ਪੀਰੋ ਮੁਰਸ਼ਿਦ, ਮੇਰੀ ਸਰਕਾਰ, ਮੇਰੇ ਪੀਰ ਲੱਖ ਦਾਤਾ ਜੀ, 2025 ਦੇ ਪਹਿਲੇ ਵੀਰਵਾਰ ਦੀ ਮੁਬਾਰਕ ਮੇਰੇ ਪੀਰ ਪਰਵਰਦੀਗਾਰ, ਮੇਰੀ ਸਰਕਾਰ। ਵੀਰਵਾਰ ਦੀ ਸਵੇਰ ਹੋਈ, ਸਵੇਰੇ ਦਰਗਾਹ ਤੇ ਸਾਫ਼ ਸਫਾਈ ਹੋਈ, ਚਿਰਾਗ ਰੋਸ਼ਨ ਹੋਏ, ਸੰਗਤਾਂ ਦਰ ਤੇ ਆਈਆਂ ਮੇਰੇ ਮੌਲਾ। ਸੰਗਤਾਂ ਦੀ ਸੇਵਾ ਸੰਭਾਲ ਕਰਦਿਆਂ, ਚਿਰਾਗਾਂ ਦੀ ਸੇਵਾ ਸੰਭਾਲ ਕਰਦਿਆਂ, ਸੰਗਤਾਂ ਦੀ ਸੇਵਾ ਸੰਭਾਲ ਕਰਦਿਆਂ, ਜਾਣੇ ਅਣਜਾਣੇ ਅੰਦਰ ਬਾਹਰ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਮਾਫ਼ ਕਰੋ ਮੇਰੇ ਮੌਲਾ। ਆਓ ਮੇਰੇ ਪੀਰ ਲੱਖ ਦਾਤਾ ਜੀ, ਤੇਰੇ ਨਾਮ ਦੀ ਦੁਆ ਬੇਨਤੀ ਟਾਹਰ ਅਰਦਾਸ ਹੋਣ ਜਾ ਰਹੀ ਹੈ ਮੇਰੀ ਸਰਕਾਰ। ਦੁਆ ਬੇਨਤੀ ਟਾਹਰ ਅਰਦਾਸ ਕਬੂਲ ਕਰਨਾ ਮੇਰੇ ਮੌਲਾ, ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਾ ਮੇਰੇ ਮੌਲਾ। ਆਓ ਮੇਰੇ ਪੀਰ ਲੱਖ ਦਾਤਾ ਜੀ, ਰਹਿਮਤ ਕਰੋ ਮੇਰੀ ਸਰਕਾਰ ਮੇਰੇ ਮੌਲਾ। ਮੇਰੀ ਸਰਕਾਰ, ਤੇਰੇ ਦਰਬਾਰ ਤੇ ਚੂਰਮੇ ਆਏ ਮੇਰੇ ਮੌਲਾ, ਲੱਡੂ ਪ੍ਰਸ਼ਾਦ ਆਏ, ਕੇਲੇ ਖਜੂਰਾਂ ਆਈਆਂ ਮੇਰੇ ਮੌਲਾ, ਝੰਡੇ ਚਾਦਰਾਂ ਨਿਆਜ਼ਾਂ ਆਈਆਂ, ਮੇਰੀ ਸਰਕਾਰ ਕਬੂਲ ਕਰਨਾ ਮੇਰੇ ਮੌਲਾ। ਬਿਸਮਿੱਲਾਹਿਰਰਹਿਮਾਨਿਰਰਹੀਮ। ਧੰਨ ਧੰਨ ਸਖੀ ਸੁਲਤਾਨ, ਤੇਰੇ ਜਾਗਦੇ ਦੀਵਾਨ, ਕਰੀਂ ਮੁਸ਼ਕਿਲਾਂ ਆਸਾਨ, ਤੂੰ ਖਾੜਿਆਂ ਦਾ ਹੈ ਪਹਿਲਵਾਨ। ਤੇਰੀ ਜੰਨ ਢੁੱਕੀ ਏ ਮੁਲਤਾਨ, ਮੀਆਂ ਰਾਣਾ ਢੋਡੇ ਖਾਨ। ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਪੂਰ, ਮੈਂ ਇਕੱਲਾ ਮੰਜ਼ਿਲ ਦੂਰ, ਪਾਰ ਲਗਾ ਦੋ ਯਾ ਰਸੂਲ। ਯਾ ਰਸੂਲ ਖੁਦਾ ਦਾ ਬੇੜਾ ਬੰਨੇ ਲਾਉਂਦਾ, ਦਮ ਮੀਰਾਂ ਦਮ ਸ਼ਾਹ ਮਦਾਰ, ਤੇਰਾ ਡੰਕਾ ਬਰਕਰਾਰ। ਤੂੰ ਬੋਹੜ ਏ ਕੁੱਲ ਜਹਾਨ, ਤੇਰਾ ਮੇਲਾ ਹਰ ਮੈਦਾਨ, ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲ ਅੱਲਾਹ।
ਪੀਰ ਜੀ ਚਿਰਾਗੀਆਂ ਲੇਖੇ ਲਾਈਂ, ਚੌਂਕੀਆਂ ਮਨਜ਼ੂਰ ਕਰੀਂ, ਝੰਡੇ ਚਾਦਰਾਂ ਨਿਆਜ਼ਾਂ ਮਨਜ਼ੂਰ ਕਰੀਂ ਮੇਰੀ ਸਰਕਾਰ। ਆਈਆਂ ਸੰਗਤਾਂ ਦੇ ਬੇੜੇ ਬੰਨੇ ਲਾਈਂ, ਕਦਮ ਕਦਮ ਲੇਖੇ ਲਾਈਂ, ਦੇਸ ਪਰਦੇਸ ਸਹਾਇਤਾ ਕਰੀਂ, ਕਾਰੋਬਾਰ ਵਿੱਚ ਵਾਧਾ ਪਾਈਂ ਮੇਰੀ ਸਰਕਾਰ। ਬਿਸਮਿੱਲਾਹਿਰਰਹਿਮਾਨਿਰਰਹੀਮ। ਸੁਣ ਅੱਲਾ ਦੇ ਨਾਮ, ਸੁਣ ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ ਜੀ ਸੈਦਾ। ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਦਾ। ਤੈਨੂੰ ਦਾਨੀ ਜੱਟੀ ਪੁਕਾਰਿਆ, ਤੇਰੇ ਰੋਜ਼ੇ ਦੀਵਾ ਬਾਲਿਆ, ਬੋਹੜੀ ਸੁੰਦਰ ਕੱਕੀ ਵਾਲਿਆ, ਕੱਕੀ ਘੱਤ ਬੁਲਾਣਾ। ਪੀਰਾ ਹੁਣ ਬੋਹੜੇ ਤਾਂ ਜਾਣਾ, ਪੀਰ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਦਾ। ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਦਾ। ਸੁਬਹ ਹੋਈ ਤੇ ਪੀਰ ਜਾਗੇ, ਖੁੱਲ੍ਹੇ ਬਹਿਸ਼ਤਾਂ ਦੇ ਦਰਵਾਜ਼ੇ। ਸੁਬਹ ਸ਼ਾਮ ਦੀਆਂ ਮਿਲਣ ਕਲਿਆਣਾਂ, ਜੀਵੇ ਬੀਬੀ ਮਾਈ ਤੇਰਾ ਮੀਆਂ ਰਾਣਾ। ਪੀਰ ਦੀ ਭਰਵੀਂ ਦਾੜ੍ਹੀਏ, ਬਿਨ ਕੁੱਕੜ ਪਿੰਨੀਏ ਪੱਗੇ। ਅਰਜ਼ ਕਰੇਂਦਾ ਮੈਂ ਸੋਹਣੇ ਸੱਚੇ ਲੱਖ ਦਾਤਾ ਪੀਰ ਅੱਗੇ। ਔਫਲ ਜਾਂਦੀਆਂ ਵੇਲਾਂ ਨੂੰ ਦਾਤਿਆ ਫਲ ਲੱਗੇ ਜੀ ਸੈਦਾ। ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਦਾ।
ਪੀਰਾ ਤੇਰਾ ਵਕਤ ਹੈ ਨਮਾਜ਼ ਦਾ, ਮੇਰਾ ਵਕਤ ਹੈ ਫਰਿਆਦ ਦਾ। ਚੁੱਕ ਲੋਟਾ ਵਜ਼ੂ ਸ਼ਿੰਗਾਰ ਦਾ, ਮੱਕੇ ਦਿਆ ਹਾਜੀਆ। ਮੇਰੀ ਫਰਿਆਦ ਤੇਰੇ ਤਾਈਂ, ਤੇਰੀ ਸੱਚੀ ਦਰਗਾਹ ਤਾਈਂ ਜੀ ਸੈਯਦਾ ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ ਦਾਤਾ ਜੀ, ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਪੀਰਾ ਤੈਨੂੰ ਜਲ ਵੀ ਸਹਿੰਦੀਆਂ ਮੱਛੀਆਂ, ਤੈਨੂੰ ਅੰਬਰ ਵੀ ਸਹਿੰਦੇ ਤਾਰੇ, ਜੁੜ ਚੱਲੀਆਂ ਘੁੱਟਾਂ ਚਾਰੇ ਜੀ ਸੈਯਦਾ ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ ਦਾਤਾ ਜੀ, ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਥਾਲੀ ਲੈ ਪਤਾਸੇ ਪਾ ਖਵਾਜਿਆ ਪੀਰਾ ਮੇਲ ਵਧਾ, ਬੇੜੇ ਸਭਨਾਂ ਦੇ ਬੰਨੇ ਲਾ। ਮੇਰੇ ਸਰਵਰ ਵਾਲਿਆ ਜੀ ਨੂੰ ਸੈਯਦਾ ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ ਦਾਤਾ ਜੀ, ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਧੰਨ ਧੰਨ ਸਖੀ ਸੁਲਤਾਨਾ, ਤੇਰੇ ਘਰ ਘਰ ਬਣੇ ਮਕਾਨਾਂ, ਝੰਡੇ ਝੁਲਦੇ ਚਾਰ ਜਹਾਨਾਂ, ਝੁਕਦੇ ਹਿੰਦੂ ਤੇ ਮੁਸਲਮਾਨਾਂ, ਤੈਨੂੰ ਰਾਜੇ ਕਰਨ ਸਲਾਮਾਂ ਜੀ ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ ਦਾਤਾ ਜੀ, ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਪੀਰ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ। ਪੀਰਾ ਸੰਗਤ ਆਈ ਦੂਰੋਂ ਚੱਲ ਕੇ, ਤੁਸੀਂ ਬੈਠੇ ਹੋ ਕਚਹਿਰੀ ਮੱਲ ਕੇ, ਜਰਾ ਦੇਖਣਾ ਦਫ਼ਤਰ ਥੱਲ ਕੇ, ਨਿਆਂ ਕਰੋ ਸੱਚ ਦਾ, ਸੱਚ ਦੀ ਕਮਾਈ ਵਾਲਿਆ ਪੀਰਾ। ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ ਦਾਤਾ ਜੀ, ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ।
ਪੀਰਾ ਸੁਣ ਮੇਰੀਆਂ ਫਰਿਆਦਾਂ, ਦੇਵੇਂ ਦੁੱਧਾਂ ਪੁੱਤਾਂ ਦੀਆਂ ਦਾਤਾਂ, ਬਖਸ਼ੇ ਮੱਝਾਂ ਗਾਵਾਂ ਨਾਲੇ ਘੋੜੀਆਂ। ਤੇਰੇ ਧਨ ਵਲੀ ਸੁਲਤਾਨਾ, ਤੇਰੇ ਘਰ ਘਰ ਬਣੇ ਮਕਾਨਾ ਜੀ ਸੈਯਦਾ, ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਆਓ ਗਰੀਬ ਪਾਸ ਭਰੋਸਾ ਤੇਰਾ ਦਾਤਾ ਜੀ, ਹਾਜ਼ਰ ਹੋ ਕੇ ਨਾਜ਼ਰ ਹੋ ਕੇ, ਕੱਕੀ ਨੂੰ ਟੋਹ ਕੇ ਪਾਸ ਖਲੋ ਕੇ, ਬੇੜਾ ਸਾਧ ਸੰਗਤ ਦਾ ਪਾਰ ਲਗਾਉਣਾ ਜੀ ਸੈਯਦਾ, ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ। ਪੀਰਾ ਜਿਵੇਂ ਖੇਰੂ ਬ੍ਰਾਹਮਣ ਤਾਰਿਆ, ਦੇਹੀ ਦਾ ਕੋਹੜ ਗਮਾਇਆ, ਦਾਨੀ ਜੱਟੀ ਨੂੰ ਤਾਰਿਆ, ਗੋਦੀ ਲਾਲ ਖਿਡਾਇਆ, ਪਿਰਤ ਜੱਟ ਨੂੰ ਤਾਰਿਆ, ਪਿੰਡ ਧੁਰੇ ਤੋਂ ਗੱਡਾ ਚਲਾਇਆ, ਮਾਈ ਸਲੀਮਾ ਨੂੰ ਤਾਰਿਆ, 12 ਸਾਲ ਬਾਅਦ ਬੇੜਾ ਬੰਨੇ ਲਾਇਆ, ਜਲ ਵਾਲਾ ਕੱਛੂ ਤਾਰਿਆ, ਜੋ ਕਰਨ ਸਲਾਮਾਂ ਨਿਗਾਹੇ ਨੂੰ ਆਇਆ ਜੀ ਸੈਯਦਾ, ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ। ਦਾਤਾ ਜੀ ਆਏ ਹਾਂ ਵਿੱਚ ਦਰਬਾਰ ਦੇ ਜੀ ਸੈਯਦਾ, ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ। ਖੱਜਾ ਖਜਰਤ ਮੌਲਾ ਮਜਰਤ, ਝੰਡਾ ਨਬੀ ਰਸੂਲ ਦਾ, ਬਰਸੇ ਚੌਥੇ ਪਾਰ ਕਰੋ ਕਰੋ ਕਰ, ਦੁਸ਼ਮਣ ਨੂੰ ਪਕੜਾ ਕੋਟ ਕਰੀ ਮੜੀਲਾ ਸ਼ਾਹ ਅਲੀ ਦਾ। ਜਲ ਜਾਗੇ ਥਲ ਜਾਗੇ, ਜਾਗੇ ਜਲ ਦਾ ਕੀੜਾ, ਰਿਸ਼ੀ ਮੁਨੀ ਤਪਸਵੀ ਜਾਗੇ, ਜਾਗ 11ਵੀਂ ਵਾਲਿਆ ਪੀਰਾ। ਪਾ ਦੇ ਖੈਰ ਖਜ਼ਾਨਿਓਂ, ਖੁੱਲ੍ਹੇ ਹੱਥ ਨਾਲ ਨਾਨਕੀ ਦਿਆ ਵੀਰਾ। ਜਲ ਤੂੰ ਧਰਾ ਤੂੰ ਪੌਣ ਤੂੰ ਪਾਣੀ ਤੂੰ, ਕਬਜ਼ ਗੈਬ ਦੇ ਮੌਜ ਤੂੰ, ਪੰਜ ਪੀਰ ਸਦਾ ਸਦਾ ਸਹਾਈ, ਖਾਕੀ ਕਾਦਰੀ ਨੂਰ ਦੀ ਰੱਖੀਂ ਫਕਰਾ ਲਾਜ। ਮੇਰੀ ਸੱਚੀ ਸਰਕਾਰ ਨੂੰ ਸੈਯਦਾ, ਸੱਚ ਦੀ ਕਮਾਈ ਵਾਲਿਆ ਪੀਰਾ, ਲੜ ਲੱਗਿਆਂ ਨੂੰ ਤਾਰ ਦੋ ਜੀ ਸੈਯਦਾ।
ਹੇ ਮੇਰੇ ਮਾਲਿਕ ਮੌਲਾ, ਮੇਰੇ ਪੀਰ ਪਰਵਰਦਿਗਾਰ, ਮੇਰੀ ਸਰਕਾਰ, ਮੇਰੇ ਮੌਲਾ ਸੈਯਦਨ ਸਖੀ ਸੁਲਤਾਨ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਮੇਰੇ ਪੀਰਾਂ ਦੇ ਪੀਰ ਸ਼ਹਿਨਸ਼ਾਹ ਪੀਰ ਲੱਖਾਂ ਦੇ ਦਾਤਿਆ ਮੇਰੇ ਮੌਲਾ, ਤੇਰੇ ਨਾਂ ਦੀ ਦੁਆ ਬੇਨਤੀ ਟਾਹਰ ਅਰਦਾਸ ਹੋਈ ਸਰਕਾਰ, ਦੁਆ ਬੇਨਤੀ ਟਾਹਰ ਅਰਦਾਸ ਕਰਦਿਆਂ ਜਾਣੇ ਅਣਜਾਣੇ ਹੋਈਆਂ ਭੁੱਲਾਂ ਚੁੱਕਾਂ ਨੂੰ ਮਾਫ ਕਰਨਾ ਮੇਰੇ ਮੌਲਾ। ਅੱਗੇ ਵਾਸਤੇ ਦੀ ਸੁੱਧ ਬੁੱਧ ਬਖਸ਼ਣਾ ਮੇਰੇ ਪੀਰ ਪਰਵਰਦਿਗਾਰ ਮੇਰੇ ਮੌਲਾ। ਜੋ ਸੰਗਤਾਂ ਤੇਰੇ ਦਰ ਤੇ ਆਸ ਉਮੀਦ ਫਰਿਆਦ ਲੈ ਕੇ ਆਈਆਂ ਮੇਰੇ ਮੌਲਾ, ਸਭ ਦੀਆਂ ਦੁਆਵਾਂ ਕਬੂਲ ਕਰੀਂ ਮੇਰੇ ਮੌਲਾ। ਦਰ ਆਈਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀਂ ਮੇਰੇ ਮੌਲਾ। ਕਦਮ ਕਦਮ ਲੇਖੇ ਲਾਈਂ ਮੇਰੀ ਸਰਕਾਰ, ਝੰਡੇ ਚਾਦਰਾਂ ਨਿਆਜ਼ਾਂ ਕਬੂਲ ਕਰੀਂ ਮੇਰੇ ਮੌਲਾ। ਹੇ ਮੇਰੇ ਪੀਰੋ ਮੁਰਸ਼ਦ, ਇਸ ਘਰ ਪਰਿਵਾਰ ਤੇ, ਆਈ ਸੰਗਤ ਤੇ, ਕੁੱਲ ਸੰਸਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ ਮੇਰੇ ਮੌਲਾ। 2025 ਸਭ ਨੂੰ ਖੁਸ਼ੀਆਂ ਦਾ ਬਖਸ਼ੀਂ ਮੇਰੇ ਮੌਲਾ, ਖੁਸ਼ੀਆਂ ਹੀ ਖੁਸ਼ੀਆਂ ਕਰਮਾਂ 'ਚ ਮੇਰੇ ਮੌਲਾ। ਕਰਮ ਨਵਾਜ਼ੀ ਕਰੀਂ ਮੇਰੇ ਪੀਰ ਪਰਵਰਦਿਗਾਰ, ਕਰਮ ਨਵਾਜ਼ੀ ਕਰੀਂ ਮੇਰੇ ਮੌਲਾ। ਤੇਰੀ ਸਦਾ ਹੀ ਜੈ ਜੈਕਾਰ ਮੇਰੇ ਮੌਲਾ, ਤੇਰੀ ਸਦਾ ਹੀ ਜੈ ਜੈਕਾਰ ਮੇਰੀ ਸਰਕਾਰ। ਜੈਕਾਰਾ ਸੈਯਦ ਸਖੀ ਸੁਲਤਾਨ ਪੀਰ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮੀਰਾਂ ਗੌਸੇ ਆਜ਼ਮ ਪੀਰ ਅਬਦੁਲ ਕਾਦਰ ਸ਼ਾਹੇ ਜਿਲਾਨੀ ਮਹਿਬੂਬ ਸੁਬਹਾਨੀ ਕੁਤਬੂ ਰੱਬਾਨੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਖ਼ਵਾਜਾ ਗਰੀਬ ਨਵਾਜ਼ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਬਾਬਾ ਦਾਦਾ ਸਦਰੁੱਦੀਨ ਹਜ਼ਰਤ ਹੈਦਰ ਸ਼ੇਖ ਪੀਰ ਕੋਟਲੇ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਾਲੀ ਕਲਕੱਤੇ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਭੈਰੋਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਦੇ 41 ਮਲੰਗਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਖੱਤਰੀ ਰਾਮ ਜੀ ਗੱਦੀ ਦੇ ਮਾਲਕ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦਾਦਾ ਜੰਡ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਆਪਣੇ ਆਪਣੇ ਪੀਰੋ ਮੁਰਸ਼ਦ ਦਾ, ਬੋਲ ਸਾਚੇ ਦਰਬਾਰ ਕੀ ਜੈ।